ਇੱਕ ਪਾਸੇ ਪੂਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਹੋਏਗਾ, ਯਾਨੀ ਕਿ ਭਾਰਤ ਦਾ ਸੰਵਿਧਾਨ ਦਿਵਸ, ਲੇਕਿਨ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਬੰਦੀ ਸਿੰਘ ਜਿਹੜੇ ਕਿ ਆਪਣੀਆਂ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਜੇਲ੍ਹਾਂ 'ਚ ਡੱਕੇ ਹੋਏ ਨੇ, ਹਾਲਾਂਕਿ ਉਹਨਾਂ ਦੀ ਰਿਹਾਈ ਦੇ ਲਈ ਥਾਂ ਥਾਂ ਤੇ ਮੋਰਚੇ ਲੱਗੇ ਹੋਏ ਨੇ, ਲੇਕਿਨ ਗੱਲ ਕਰਾਂਗੇ YPS ਚੌਕ 7 ਜਨਵਰੀ 2023 ਤੋਂ ਮੋਰਚਾ ਲੱਗਾ ਹੋਇਆ। ਫਿਲਹਾਲ ਜੇਕਰ ਮੋਰਚੇ ਦੀ ਗੱਲ ਕੀਤੀ ਜਾਏ, ਇੱਕ ਵਾਰ ਫਿਰ ਤੋਂ 26 ਜਨਵਰੀ ਦੇ ਲਈ ਕਾਲ ਦਿੱਤੀ ਗਈ ਹੈ। ਗੱਲਬਾਤ ਕਰਦੇ ਹਾਂ, ਮੋਰਚੇ ਦੇ ਕਨਵੀਨਰ ਪਾਲ ਸਿੰਘ ਫਰਾਂਸ ਸਾਡੇ ਨਾਲ ਮੌਜੂਦ ਨੇ। ਫਰਾਂਸ ਸਾਹਿਬ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਫਰਾਂਸ ਸਾਹਿਬ, ਜਿਵੇਂ ਮੈਂ ਜ਼ਿਕਰ ਕਰ ਰਹੀ ਸੀ ਕਿ ਇੱਕ ਪਾਸੇ ਆਪਾਂ ਸੰਵਿਧਾਨ ਦਿਵਸ ਮਨਾਵਾਂਗੇ, ਕਾਨੂੰਨ ਕਹਿੰਦਾ ਕਿ ਸਾਰੇ ਬਰਾਬਰ ਨੇ, ਲੇਕਿਨ ਜਿਸ ਤਰੀਕੇ ਦੇ ਨਾਲ ਮੋਰਚਾ ਲੱਗਾ ਹੋਇਆ, ਵਾਰ-ਵਾਰ ਇਹ ਮੰਗ ਹੈ ਕਿ ਜਿਹੜੇ ਬੰਦੀ ਸਿੰਘ ਨੇ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਜ਼ਰੂਰ ਰਿਹਾਈ ਮਿਲਣੀ ਚਾਹੀਦੀ ਹੈ।
ਇਹ ਕਾਨੂੰਨ ਸਾਰਿਆਂ ਨੂੰ ਬਰਾਬਰਤਾ ਦੇ ਅਧਿਕਾਰ ਦਿੰਦਾ, ਪਰ ਜਿਹੜੇ ਕਾਨੂੰਨ ਘਾੜੇ ਸੀ ਉਹ ਵੀ ਸਹੀ ਸਨ, ਪਰ ਜਿਨ੍ਹਾਂ ਨੇ ਹੁਣ ਕਾਨੂੰਨ ਨੂੰ ਲਾਗੂ ਕਰਨਾ, ਜਿਨ੍ਹਾਂ ਨੇ ਲਾਗੂ ਕਰਨਾ ਤੇ ਜਿਨ੍ਹਾਂ ਨੇ ਕਰਾਉਣਾ, ਉਹਨਾਂ ਦੇ ਵਿੱਚ ਖੋਟ ਆ, ਕਿਉਂਕਿ ਉਹ ਸੰਵਿਧਾਨ ਆ ਮੁਲਕ ਦਾ।
ਹੂੰ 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 ਹੂੰ
ਇੱਕ ਬੰਦੇ ਨੂੰ 2-3 ਸਾਲ ਬਾਅਦ ਭਾਵੇਂ ਕਿੰਨੇ ਵੀ ਸੰਗੀਨ ਕਰਮ ਕੀਤੇ ਹੋਣ, ਦੋਸ਼ੀ ਹੋਵੇ, ਉਹਨੂੰ ਪੈਰੋਲ ਮਿਲ ਜਾਂਦੀ ਹੈ।
ਹੂੰ ਹੂੰ
ਇੱਕ ਬੰਦੇ 28-28 ਸਾਲ ਤੋਂ ਨੇ, ਤੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਗਣਤੰਤਰ ਦਿਵਸ ਹੁੰਦਾ ਕੀ ਹੈ।
ਹੂੰ
ਇਹ ਸਾਡੀ ਜਿਹੜਾ ਸੰਵਿਧਾਨਕ ਆ, ਇਹ ਸਾਡੇ ਕੋਲ ਸੰਵਿਧਾਨਕ ਹੱਕ ਹੀ ਖੋਏ ਗਏ ਨੇ। ਸੰਵਿਧਾਨਕ ਹੱਕ ਹੈ ਕਿ ਜੇ ਬੰਦੇ ਦਾ ਗੁੱਡ ਕੰਡਕਟ ਹੁੰਦਾ ਜਾਂ ਜਿਹੜਾ ਪੈਰੋਲ ਤੇ ਜਾਂਦਾ। ਕਈ ਬੰਦੇ ਦਾ ਜਿਹੜੇ ਬੰਦੀ ਸਿੰਘ ਨੇ 10-10 ਵਾਰੀ ਪੈਰੋਲ ਤੇ ਵੀ ਗਏ ਨੇ, ਉਹਨਾਂ ਦਾ ਗੁੱਡ ਕੰਡਕਟ ਨਹੀਂ ਬਣਿਆ।
ਹੂੰ
ਉਹਨਾਂ ਦਾ ਵੀ ਹਜੇ ਕਈ ਵਾਰੀ ਐਸਪੀ ਲਿਖ ਕੇ ਦੇ ਦਿੰਦਾ ਵੀ ਸਮਾਜ ਨੂੰ ਖਤਰਾ, ਵੀ ਜਦੋਂ ਛੁੱਟੀ ਆਇਆ ਉਦੋਂ ਖਤਰਾ। ਉਹਨਾਂ ਨੇ ਕਿਸੇ ਨੂੰ ਥ੍ਰੈਟ ਨਹੀਂ ਦਿੱਤੀ, ਉਹਨਾਂ ਨੇ ਕਿਸੇ ਨੂੰ ਨਹੀਂ ਦਿੱਤੀ, ਉਹਨਾਂ ਦਾ ਸਮਾਜ ਨੂੰ ਕਿਸੇ ਨੂੰ ਖਤਰਾ ਨਹੀਂ।
ਹੂੰ ਹੂੰ ਹੂੰ
ਪੰਚਾਇਤ ਨੂੰ ਪੁੱਛ ਲੈਣ, ਇਲਾਕੇ ਨੂੰ ਪੁੱਛ ਲੈਣ, ਉਹਨਾਂ ਨੂੰ ਕਿਉਂ ਨਹੀਂ ਪੁੱਛਿਆ? ਉਹਨਾਂ ਦੇ ਕੀ ਹੱਡਾਂ ਬੀਤਦੀ ਆ ਦਿਮਾਗ ਦੇ ਵਿੱਚ ਜਿਹਨਾਂ 'ਚ, ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਗਣਤੰਤਰ ਦਿਵਸ ਹੁੰਦਾ ਕੀ ਹੈ।
ਹੂੰ
ਸੰਵਿਧਾਨ ਸਾਰੀ ਦੁਨੀਆ ਤੇ ਮੁਲਕਾਂ 'ਚ ਲਿਖੇ ਜਾਂਦੇ ਨੇ, ਸਾਰਾ ਕੁਝ ਹੁੰਦਾ, ਪਰ ਜਿੱਥੇ ਮਿਨੋਰਟੀ ਦਾ ਘਾਣ ਹੁੰਦਾ ਵੇ, ਮਿਨੋਰਟੀ ਦਾ ਕਤਲੇਆਮ ਹੁੰਦਾ, ਮਿਨੋਰਟੀ ਨੂੰ ਭਜਾਇਆ ਜਾਵੇ। ਸਾਨੂੰ ਪੰਜਾਬ ਦੇ ਘੱਟ ਗਿਣਤੀ ਲੋਕਾਂ ਨੂੰ ਭਜਾਇਆ ਜਾ ਰਿਹਾ ਵੀ ਤੁਹਾਡਾ ਇਸ ਧਰਤੀ ਦਾ ਮੋਹ, ਤੁਹਾਡਾ ਧਰਤੀ ਨਾਲ ਕੋਈ ਲੈਣ।
ਹੂੰ
ਹਾਲਾਂਕਿ ਇਸ ਪੰਜਾਬ ਦੀ ਕੌਮ ਨੇ ਜਾਂ ਜ਼ਿਆਦਾਤਰ ਸਿੱਖ ਕੌਮ ਨੇ, ਕੋਈ 86% ਕਹਿੰਦਾ, ਕੋਈ 90% ਕਹਿੰਦਾ, ਕੁਰਬਾਨੀਆਂ ਕਰ ਕਰਕੇ ਉਹਨਾਂ ਨੂੰ ਭਜਾਇਆ।
ਹੂੰ
ਉਸ ਅੰਗਰੇਜ਼ ਹਕੂਮਤ ਨੂੰ ਜਿਹਦਾ ਸੂਰਜ ਨਹੀਂ ਸੀ ਛਿਪਦਾ, ਭਜਾਇਆ। ਸਭ ਤੋਂ ਜ਼ਿਆਦੀਆਂ ਪੰਜਾਬ ਦੀਆਂ ਕੁਰਬਾਨੀਆਂ ਹੋਈਆਂ, ਚਾਹੇ ਫਾਂਸੀ ਦੇ ਰੱਸੇ ਚੁੰਮੇ, ਚਾਹੇ ਕਾਲੇ ਪਾਣੀ ਦੀ ਸਜ਼ਾ ਹੋਈ। ਸਿੱਖਾਂ ਨੇ, ਪੰਜਾਬੀਆਂ ਨੇ ਡਾਂਗਾ ਖਾ ਕੇ, ਡਾਂਗਾ ਮਾਰ ਕੇ, ਦੁੱਖ ਝੱਲ ਕੇ ਉਹਨਾਂ ਨੂੰ ਭਜਾਇਆ। ਤੇ ਸਾਨੂੰ ਦੇਖ ਲਓ ਮਿਲਿਆ ਕੀ ਹੈ? ਆਪਣੀਆਂ ਜਿਹੜੀਆਂ ਬਹੁਤ ਸੁੰਦਰ ਸੋਹਣੀਆਂ ਜਾਇਦਾਦਾਂ, ਸਾਫ ਸੁਥਰੀਆਂ ਜ਼ਮੀਨਾਂ 12 ਜਿਹੜੀਆਂ ਸੀ, ਪਾਕਿਸਤਾਨ ਚ ਲੈ ਗਈਆਂ।
ਆਪਣਾ ਜਨਮ ਸਥਾਨ ਨਨਕਾਣਾ ਸਾਹਿਬ ਛੱਡਤਾ, ਡੇਰਾ ਸਾਹਿਬ ਆਪਣਾ ਜਿਹੜਾ ਕਿਲ੍ਹਾ ਸੀ ਜਿੱਥੇ 40 ਸਾਲ ਰਾਜ ਕੀਤਾ। ਅੱਜ ਉਹ ਜਿਹੜੇ ਸਿੱਖ ਨੇ ਜਾਂ ਉਹ ਪੰਜਾਬੀ ਨੇ, ਉਹਨਾਂ ਨੂੰ ਜਿਹੜੀਆਂ ਉਹ ਜ਼ਮੀਨਾਂ ਸੀ ਉੱਥੇ ਕੀਮਤ ਪਾਈ ਜੀ ਜਿਹੜੀ ਰੁਪਈਆ ਕੀਮਤ ਸੀ। ਜੇ ਤੁਹਾਨੂੰ ਪਤਾ ਹੋਵੇ ਦਵਾਨੀ ਚਵਾਨੀ ਅਠਿਆਨੀ ਏਦਾਂ ਕੀਮਤ ਪੈਂਦੀ ਸੀ ਰੁਪਈਆ, ਉਹਨਾਂ ਦੀ ਦਵਾਨੀ ਕੀਮਤ ਪਾਈ ਗਈ ਰੁਪਈਏ ਵਾਲੀ। ਇੱਥੇ ਆਈ ਜਿਹੜੀ ਬੰਜਰ ਜ਼ਮੀਨਾਂ ਸੀ ਉਹ ਰੁਪਈਆ ਕੀਮਤ ਪਾ ਕੇ 14 ਕੀਮਤ ਪਾ ਕੇ ਉੱਥੇ ਦੇ 6-6 ਖੇਤਾਂ ਦਾ ਇੱਕ ਇੱਕ ਖੇਤ ਮਿਲਿਆ ਹਜ਼ਾਰ 'ਚ। ਸਾਰੇ ਪੰਜਾਬ 'ਚ ਨਹੀਂ, ਸਾਰੇ ਭਾਰਤ ਉੱਥੋਂ ਦੇ ਆਏ ਉੱਜੜੇ ਹੋਏ ਸਿੱਖਾਂ ਨੂੰ ਖੜਾ ਦਿੱਤਾ। ਉਹ ਹੁਣ ਸਿੱਖ ਕੀ ਸੋਚਦੇ ਹੋਣਗੇ? ਤੁਸੀਂ ਦੇਖੋ ਕਿੰਨਾ ਕਤਲੇਆਮ ਹੋਇਆ, ਸਾਡੀਆਂ ਕਈ ਬੇਟੀਆਂ, ਬੱਚਿਆਂ, ਬਜ਼ੁਰਗ ਜਿਹੜੇ ਵਿਛੜ ਗਏ, ਅਜੇ ਤੱਕ ਨਹੀਂ ਮਿਲ ਰਹੇ। ਉਹ ਸਾਰਾ ਕੁਝ ਛੱਡ ਕੇ ਆ ਕੇ ਸਿੱਖਾਂ ਨੂੰ ਮਿਲਿਆ ਕੀ? ਇਸ 47 'ਚ ਮਿਲਿਆ ਕੀ ਕਿ ਉਹਨਾਂ ਨੂੰ ਜਿਹੜੇ ਨਹਿਰੂ ਗਾਂਧੀ ਕਹਿੰਦਾ ਸੀ ਵੀ ਤੁਹਾਨੂੰ ਨਾਰਥ ਇੰਡੀਆ 'ਚ, ਉੱਤਰੀ ਭਾਰਤ 'ਚ ਖਿੱਤਾ ਦਿਆਂਗੇ, ਸਿੱਖ ਵੀ ਆਜ਼ਾਦੀ ਦਾ ਆਨੰਦ ਮਾਣ। ਸਭ ਤੋਂ ਪਹਿਲਾਂ 1955 ਦੇ ਵਿੱਚ ਉਸੇ ਨਹਿਰੂ ਨੇ, ਪ੍ਰਧਾਨ ਮੰਤਰੀ ਨੇ ਦਰਬਾਰ ਸਾਹਿਬ ਤੇ ਅਟੈਕ ਕਰਾਇਆ ਜੀ, 200 ਦੇ ਕਰੀਬ ਸਿੱਖ ਸ਼ਹੀਦ ਕੀਤੇ ਤੇ ਜਰਾਇਮ ਪੇਸ਼ਾ ਫੌਜ ਵੀ ਇਹਨਾਂ ਦਾ ਕੋਈ ਨਿਆਂ ਨਹੀਂ ਕਰਨਾ। ਉਹ ਕੀ ਬੀਤਦੀ ਸਿੱਖਾਂ ਤੇ ਜਿਹੜਾ ਉੱਜੜ ਕੇ ਆਏ ਸੀ ਲੋਕ, ਫਿਰ ਪੰਜਾਬ ਜਾਂ ਚੰਡੀਗੜ੍ਹ ਉਜਾੜ ਕੇ 28 ਪਿੰਡ ਉਜਾੜੇ ਚੰਡੀਗੜ੍ਹ ਨੇ ਵੀ। ਕਿਹੜਾ ਪੰਜਾਬ ਭਾਰਤ ਦੇ ਵਿੱਚ ਸਟੇਟ ਇੱਕ ਦਿਖਾ ਦੇਣ ਜਿਹਦੀ ਆਪਣੀ ਰਾਜਧਾਨੀ? ਇਹਨਾਂ ਨੇ ਉਹ ਸਾਨੂੰ ਵੇਰਵੇ ਕੀਤਾ, ਇਹਦੇ ਟੋਟੇ ਕਰਤੇ। ਪਹਿਲਾਂ ਪੰਜਾਬ ਨੂੰ, ਵੱਡੇ ਪੰਜਾਬ ਨੂੰ ਉੱਥੇ ਵੰਡ ਦਿੱਤਾ, ਮੁੜ ਕੇ ਤਿੰਨ ਲੀਰਾਂ ਇਹਦੀਆਂ ਕਰਤੀਆਂ, ਹਿਮਾਚਲ ਤੇ ਹਰਿਆਣਾ ਤੇ ਪੰਜਾਬ ਦਾ। ਫਿਰ ਆਪਸ ਵਿੱਚ ਦੁਸ਼ਮਣੀ ਫੈਲਾ, ਫਿਰ ਸਾਡਾ ਪਾਣੀ ਸਾਰਾ ਲੁੱਟ ਲਿਆ, ਸਾਡੇ ਕੋਲ ਰਿਹਾ ਹੀ ਕੁਛ ਨਹੀਂ। ਅੱਜ ਸਾਰੇ ਕੋਈ ਵੀ ਬੱਚਾ, ਇਹੋ ਜਿਹੀ ਹਾਲਾਤ ਬਣ ਗਈ ਪੰਜਾਬ ਦੀ, ਜਿੱਦਾਂ ਜੰਗਲ ਨੂੰ ਅੱਗ ਲੱਗ ਜਾਂਦੀ ਹੈ, ਜਾਨਵਰ ਪੰਛੀ ਭੱਜਦੇ ਨੇ, ਲੁੱਟੇ ਗਏ, ਮਾਰੇ ਗਏ, ਭੱਜ ਤੋਂ ਭੱਜ। ਸਾਡੇ ਸਾਰੇ ਪੰਜਾਬੀਆਂ ਦਾ ਇਹ ਹਾਲ ਪਿਆ ਹੋਇਆ। ਇਸ ਕਰਕੇ ਅਸੀਂ ਕਿਹੜੀ ਖੁਸ਼ੀ ਨਾਲ ਗਣਤੰਤਰ ਦਿਵਸ ਮਨਾਈਏ, ਸਾਨੂੰ ਦੱਸੋ।
ਬਾਕੀ ਫਰਾਂਸ ਸਾਹਿਬ, ਜੇ ਅਸੀਂ ਇਹਨੂੰ ਥੋੜਾ ਜੋੜ ਕੇ ਦੇਖੀਏ, ਇੱਕ ਪਾਸੇ ਹੀਨੀਅਸ ਕ੍ਰਾਈਮ ਨਾਲ ਜਿਹੜੇ ਜਿਨ੍ਹਾਂ ਦੇ ਉੱਤੇ ਹੀਨੀਅਸ ਕ੍ਰਾਈਮ ਦੇ ਇਲਜ਼ਾਮ ਲੱਗੇ ਨੇ, ਸਾਬਿਤ ਹੋ ਚੁੱਕੇ ਨੇ, ਉਹਨਾਂ ਨੂੰ ਪੈਰੋਲ ਮਿਲ ਰਹੀ ਹੈ। ਮੈਂ ਸਿੱਧੇ ਤੌਰ ਤੇ ਨਾਮ ਲਵਾਂ ਰਾਮ ਰਹੀਮ, ਬਾਰ-ਬਾਰ ਉਹਨਾਂ ਨੂੰ ਪੈਰੋਲ ਮਿਲ ਰਹੀ ਹੈ, ਲੇਕਿਨ ਦੂਜੇ ਪਾਸੇ ਬੰਦੀ ਸਿੰਘ ਨੇ, ਲੱਗਦਾ ਕਿਤੇ ਨਾ ਕਿਤੇ ਸੰਵਿਧਾਨ ਦੇ ਜੋ ਕਾਨੂੰਨ ਨੇ ਉਸ ਦਾ ਦੋਹਰਾ ਮਾਪਦੰਡ ਦੇਖਣ ਨੂੰ ਮਿਲਦਾ।
ਦੇਖੋ ਜੀ, ਪਹਿਲੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ, ਬੰਦੀ ਸਿੰਘਾਂ ਦੇ ਕੇਸ ਨਾਲ ਇਹਨੂੰ ਕੰਪੇਅਰ ਕਰਨਾ ਉਸ ਕੁਕਰਮੀ ਬੰਦੇ ਨੂੰ ਇਹ ਉਚਿਤ ਨਹੀਂ, ਪਰ ਫੇਰ ਵੀ ਅਸੀਂ
ਨਹੀਂ, ਮੈਂ ਪੈਰੋਲ ਦਾ ਜ਼ਿਕਰ ਕਰ ਰਹੀ ਹਾਂ ਕਿ ਉਹਨਾਂ ਦਾ ਕ੍ਰਾਈਮ ਕੀ ਹੈ, ਉਹਨਾਂ ਨੂੰ ਪੈਰੋਲ ਬਾਰ-ਬਾਰ ਮਿਲ ਰਹੀ ਹੈ।
ਹਾਂ, ਇਹ ਦੱਸਣਾ ਚਾਹੁੰਦਾ ਵੀ ਉਹਨਾਂ ਲਈ ਉਹਨਾਂ ਨੂੰ ਪਹਿਲਾਂ ਇੱਕ ਵਾਰੀ ਫਰਲੋ ਮਿਲੀ ਸੀ, ਫਿਰ ਉਹਨਾਂ ਦੇ ਵਾਸਤੇ 2022 ਨੂੰ ਕਾਨੂੰਨ ਬਣਾਇਆ ਗਿਆ ਸੰਵਿਧਾਨ 'ਚ, ਇਹਦਾ ਜਿਹੜੀ ਜੇਲ੍ਹ ਮੈਨੂਅਲ ਹੁੰਦਾ, ਜੇਲ੍ਹ ਮੈਨੂਅਲ ਅਨੁਸਾਰ ਉਹਨੂੰ ਕੇਵਲ ਇੱਕ ਕਿਸਾਨ ਨੂੰ ਜਾਂ ਕਿਸੇ ਦਾ ਘਰ ਟੁੱਟਾ ਉਹਨੂੰ ਮਿਲ ਸਕਦੀ ਆ 42 ਦਿਨ ਦੀ ਇੱਕ ਵਾਰੀ। 6 ਮਹੀਨੇ ਦੀਆਂ ਫਸਲਾਂ ਹਾੜੀ ਸੋਣੀ 6-6 ਮਹੀਨੇ 42 ਦਿਨ, ਫਿਰ ਉਹਨੂੰ ਇੱਕ ਫਰਲੋ ਹੁੰਦੀ 21 ਦਿਨ ਦੀ ਵੀ ਕੋਈ ਉਹਦੀ ਘਰ ਮੌਤ ਹੋ ਗਈ ਖਾ ਤੇ ਇੱਕ ਫਰਲੋ ਮਿਲਦਾ। ਉਹ ਸਾਰੇ ਕਾਨੂੰਨ ਦੇ ਛਿੱਕੇ ਟੰਗ ਕੇ ਉਹਨੂੰ ਪਤਾ ਲੱਗ ਗਿਆ ਵੀ ਇਹ ਤਾਂ ਲੋਕ ਰੌਲਾ ਪਾਉਣਗੇ, ਉਹਨਾਂ ਨੇ ਮੈਨੂਅਲ ਚੇਂਜ ਕਰਕੇ ਓਪਨ ਕਰਤੀ। ਉੱਥੇ ਕੋਈ ਐਗਰੀਕਲਚਰ ਦਾ ਕੋਈ ਬੰਦਾ ਨਹੀਂ, ਜਿਹੜਾ ਮਰਜ਼ੀ ਪਰੋਲ ਲੈ ਸਕਦਾ। ਤੇ ਪੰਜਾਬ 'ਚ 42 ਦਿਨ ਦੀ, ਉਹਨੂੰ 50 ਦਿਨ ਦੀ ਦਿੰਦੇ ਕਦੋਂ ਜੀ?
ਇਹ ਮੈਂ ਤੁਹਾਨੂੰ ਤੁਹਾਡੇ ਥਰੂ ਦੱਸਣਾ ਚਾਹੁੰਦਾ, ਸ਼ਾਇਦ ਲੋਕਾਂ ਨੂੰ ਸਮਝ ਹੋਵੇ ਵੀ, ਜਿਹੜਾ ਲਾਇਸੈਂਸ ਹੈ ਕਿਸੇ ਵੀ ਗੰਨ ਦਾ ਲਾਇਸੈਂਸ ਆ, ਉਹ ਵਾਪਸ ਲਿਆ ਜਾਂਦਾ ਜਦੋਂ ਲੱਗ ਜਾਂਦਾ ਚੋਣ ਜਾਬਤਾ।
ਹੂੰ
ਚੋਣ ਜਾਬਤੇ ਵਿੱਚ ਕੋਈ ਕੈਦੀ ਬਾਹਰ ਨਹੀਂ ਆ ਸਕਦਾ। ਇਹਨਾਂ ਨੂੰ ਪਤਾ ਵੀ ਚੋਣ ਜਾਬਤਾ ਹੁਣ ਲੱਗਣ ਜਾ ਰਿਹਾ ਸੀ।
ਹੂੰ ਹੂੰ ਹੂੰ
ਇਹਨਾਂ ਨੇ ਉਦੋਂ ਪਹਿਲਾਂ ਹੀ ਵੀ ਸਾਡੀ ਵੋਟ ਬੈਂਕ ਖੱਟਣੀ ਹੋਵੇ, ਪ੍ਰਚਾਰ ਕਰੇ, ਬਿਲਕੁਲ ਸਿਆਸੀ ਲਾਹਾ ਲੈਂਦੇ।
ਸਿਆਸੀ ਲਾਹੇ ਲੈਣ ਦੇ ਲਈ।
ਪਰ ਲੋਕ ਹੁਣ ਚੇਤਨ ਨੇ, ਲੋਕ ਤਾਂ ਸਿਆਣੇ ਨੇ, ਲੋਕਾਂ ਨੂੰ ਸਮਝ ਆ, ਇਹਨਾਂ ਨੂੰ ਲਾਹਾ ਲੈਣ ਨਹੀਂ ਦੇਣਗੇ ਜੀ।
ਹੂੰ
ਇਹ ਬਹੁਤ ਮਾੜੀ ਕਰ ਰਹੀ ਹੈ ਸਰਕਾਰ, ਜਿਹੜੀ ਦੋਹਰਾ ਮਾਪਦੰਡ ਕਰ ਰਹੀ ਹੈ। ਇਹਨਾਂ ਨੂੰ ਜਿਹੜੇ ਬੰਦੀ ਸਿੰਘ ਆ, ਕੈਦੀ ਆ, ਜਿਹੜੇ ਅਣਖ ਦੀ ਖਾਤਰ ਆ, ਜੇ ਉਦੋਂ ਇਹ ਨਾ ਕੰਮ ਕਰਦੇ ਕੀ ਕੁ ਹੋਣਾ ਸੀ ਪੰਜਾਬ, ਸਾਰਿਆਂ ਨੂੰ ਪਤਾ ਵੀ ਉਸ ਜਦ ਤੇ ਉਹਨੇ ਘਰ ਘਰ ਨਿਆਣੇ ਕੱਢ ਕੱਢ, ਨੌਜਵਾਨ ਕੱਢ ਕੱਢ, ਜਿਹਦੇ ਮਾੜੀ ਮੋਟੀ ਦਸਤਾਰ ਉਹਨੂੰ ਖਤਮ ਕਰ ਦਿੰਦੇ ਸੀ। ਇਸ ਕਰਕੇ ਜੋ ਨਾ ਕਰਦੇ ਤੇ ਪੰਜਾਬ ਦੀ ਸੱਭਿਅਤਾ ਦਾ ਨਾਸ ਕਰਨ ਵਾਲਾ ਬੰਦਾ ਬਣ ਗਿਆ ਸੀ।
ਹੂੰ ਹੂੰ
ਉਹਨਾਂ ਨੇ ਜੋ ਕੀਤਾ ਵਧੀਆ ਕੀਤਾ। ਇਹ ਦੋਹਰਾ ਮਾਪਦੰਡ ਨਹੀਂ ਹੋਣਾ ਚਾਹੀਦਾ। ਉਹ ਜੇ ਉਹਨਾਂ ਦਾ ਹੱਕ ਹੈ, ਉਹ ਹੱਕ ਬਾਕੀ ਕੈਦੀਆਂ ਦਾ, ਤੇ ਇਹਨਾਂ ਨੂੰ ਵੀ ਹੱਕ ਉਹ ਮਿਲਣਾ ਚਾਹੀਦਾ।
ਹੂੰ ਫਰਾਂਸ ਸਾਹਿਬ, ਹੁਣ ਅਗਲੀ ਕਿਸ ਤਰ੍ਹਾਂ ਦੀ ਕਾਲ ਰਹੇਗੀ? ਕਿਉਂਕਿ ਪਿਛਲੀ ਵਾਰ ਜਿਵੇਂ ਕਾਲੇ ਝੰਡੇ ਲੈ ਕੇ ਵਿਰੋਧ ਵੀ ਕੀਤਾ ਗਿਆ ਸੀ, ਹਾਲਾਂਕਿ ਦੋਹਰੇ ਮਾਪਦੰਡ ਨੂੰ ਲੈ ਕੇ, ਸੋ ਇਸ ਵਾਰ ਕੀ ਕਾਲ ਹੈ?
ਅਸੀਂ ਇੱਥੇ 26 ਜਨਵਰੀ ਨੂੰ ਜਿਹੜੇ ਦਲ ਪੰਥ ਨੇ ਸਾਡੇ ਇੱਥੇ ਲੋਕਲ ਸੰਗਤਾਂ, ਉਹ ਛੋਟਾ ਜਿਹਾ 2 ਕਿਲੋਮੀਟਰ ਦਾ ਰੋਸ ਮਾਰਚ ਕਰਨਗੀਆਂ, ਖਾਲਸਾ ਮਾਰਚ ਕਰਨਗੀਆਂ, ਘੋੜਿਆਂ ਤੇ ਚੜ੍ਹ ਕੇ ਸਵਾਰ ਹੋ ਕੇ ਝਾਕੀ ਵੀ ਕੋਈ ਨਾ ਕੋਈ ਪੇਸ਼ ਕਰਾਂਗੇ ਸਾਡੇ ਨਾਲ ਕੀ ਕੁਛ ਹੋਇਆ।
ਹੂੰ ਸਮਰਥਨ ਦੇ ਰਿਹਾ ਕੋਈ
ਨਹੀਂ, ਅਸੀਂ ਤਾਂ ਕਰ ਰਹੇ ਜੀ, ਸਾਡੀ ਇੱਥੋਂ ਦੀ ਟੀਮ ਤਾਂ, ਪਰ ਕਿਸਾਨ ਜਥੇ ਉਹਦੇ ਵਾਸਤੇ ਤਾਂ ਇੱਥੇ ਵੱਡਾ ਪ੍ਰੋਗਰਾਮ ਰੱਖਿਆ, ਕਿਉਂਕਿ ਕਿਸਾਨ ਜਥੇਬੰਦੀਆਂ ਪਹਿਲਾਂ ਉਲੀਕ ਚੁੱਕੀਆਂ ਨੇ।
ਕਿਸਾਨ ਜਥੇਬੰਦੀਆਂ ਕੀ ਕਰ? ਹੂੰ
ਅਸੀਂ ਕਿਉਂਕਿ ਸਾਰੇ ਬੰਦੇ ਕਿਸਾਨ ਤੇ ਜਾਂ ਅਸੀਂ ਇੱਕ ਹੀ ਆ, ਅਸੀਂ ਵੀ ਕਿਸਾਨੀ ਨਾਲ ਸੰਬੰਧਿਤ ਆ ਸਿੱਧੇ ਅਸਿੱਧੇ ਢੰਗ ਨਾਲ।
ਹੂੰ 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 ਹੂੰ
ਸਾਰਾ ਪੰਜਾਬ ਦੀ ਜਿਹੜਾ ਬਿਜ਼ਨਸ ਹੈ, ਕਾਰੋਬਾਰ, ਉਹ ਕਿਸਾਨੀ ਨਾਲ ਸੰਬੰਧਿਤ ਆ।
ਹੂੰ
ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਕਿਸਾਨਾਂ ਦੇ ਰੋਸ ਮਾਰਚਾਂ 'ਚ ਜਿਹੜੇ ਇੱਥੇ ਲੋਕਲ ਆ ਇੱਥੇ ਹੋਣ, ਜਿਹੜੇ ਦੂਰ ਦਰਾਡੇ ਇੱਥੇ ਨਹੀਂ ਆ ਸਕਦੇ, ਉਹ ਕਿਸਾਨੀ ਜਿਹੜੇ ਮਾਰਚ ਕੱਢਣੇ, ਟਰੈਕਟਰ ਮਾਰਚ, ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਣ, ਜਿੱਥੇ ਉਹਨਾਂ ਨੂੰ ਲੰਗਰ ਦੀ ਜ਼ਰੂਰਤ ਲੰਗਰ ਲਾਉਣ।
ਹੂੰ ਹੂੰ
ਇਹ ਅਸੀਂ ਬੇਨਤੀ ਕਰਨੀ ਚਾਹੁੰਦੇ, ਉਹਨਾਂ ਦੇ ਅਸੀਂ ਪੂਰੇ ਸਮਰਥਨ।
ਜੀ, ਸ਼ੁਕਰੀਆ। ਸੋ ਆਉਣ ਵਾਲੀ 26 ਤਰੀਕ ਯਾਨੀ ਕਿ ਗਣਤੰਤਰ ਦਿਵਸ ਵਾਲੇ ਦਿਨ ਕੌਮੀ ਇਨਸਾਫ ਮੋਰਚਾ ਦੇ ਵੱਲੋਂ ਇੱਕ ਵੱਡਾ ਖਾਲਸਾ ਮਾਰਚ ਮੋਹਾਲੀ ਦੇ ਵਿੱਚ ਕੱਢਿਆ ਜਾਏਗਾ, ਕਿਉਂਕਿ ਇੱਕ ਪਾਸੇ ਜਿੱਥੇ ਗਣਤੰਤਰ ਦਿਵਸ ਮਨਾਇਆ ਜਾਏਗਾ, ਉੱਥੇ ਹੀ ਕਾਨੂੰਨ ਦੇ ਕਿਸ ਤਰ੍ਹਾਂ ਦੋਹਰੇ ਮਾਪਦੰਡ ਜਿਹੜੇ ਨੇ ਵਰਤੇ ਜਾ ਰਹੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਦੇ ਉੱਤੇ ਸਰਕਾਰ ਫਿਲਹਾਲ ਚੁੱਪ ਹੈ। ਸੋ ਦੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਪੈਰੋਲ ਨੂੰ ਲੈ ਕੇ ਜਾਂ ਫਿਰ ਰਿਹਾਈ ਨੂੰ ਲੈ ਕੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਦਾ ਕੀ ਰੁਖ ਰਹਿੰਦਾ ਹੈ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮਿਲੂ, Daily Post Punjab Himachal, Mohali.